ਦੇਰ ਰਾਤ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਤੇ ਇੱਕ ਵਿਅਕਤੀ ਨੂੰ ਕਿਸੇ ਅਣਪਛਾਤੇ ਵਾਹਨ ਵੱਲੋਂ ਮਾਰੀ ਗਈ ਜ਼ਬਰਦਸਤ ਟੱਕਰ, ਵਿਅਕਤੀ ਦੀ ਮੌਕੇ ਤੇ ਹੋਈ ਮੌਤ, ਚਿੱਥੜੇ ਚਿੱਥੜੇ ਹੋਈ ਲਾਸ਼। ਇਸ ਮੁੱਖ ਮਾਰਗ ਤੇ ਲਾਈਟਾਂ ਨਾ ਹੋਣ ਦੇ ਚਲਦਿਆਂ ਤੇ ਡਬਲ ਰੋਡ ਨਾ ਹੋਣ ਦੇ ਚਲਦਿਆਂ ਲਗਾਤਾਰ ਵਾਪਰ ਰਹੇ ਨੇ ਹਾਦਸੇ। ਟ੍ਰੈਫਿਕ ਜ਼ਿਆਦਾ ਹੋਣ ਕਰਕੇ ਲੋਕਾਂ ਦੀ ਲਗਾਤਾਰ ਮੰਗ ਕਿ ਸੜਕ ਨੂੰ ਕੀਤਾ ਜਾਵੇ ਚੌੜਾ ਅਤੇ ਇੱਥੇ ਲਗਾਈਆਂ ਜਾਣ ਲਾਈਟਾਂ, ਤਾਂ ਜੋ ਅਜਿਹੇ ਹਾਦਸਿਆਂ ਤੋਂ ਲੋਕਾਂ ਨੂੰ ਮਿਲ ਸਕੇ ਨਿਜਾਤ। ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਤੇ ਦੁਰਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਪਿੰਡ ਬੰਦਲੈੜੀ ਦੇ ਕੋਲ ਦੇਰ ਰਾਤ ਇੱਕ ਬਹੁਤ ਹੀ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਇੱਕ ਅਣਪਛਾਤੀ ਗੱਡੀ ਵੱਲੋਂ ਵਿਅਕਤੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਚਲਦਿਆਂ ਵਿਅਕਤੀ ਮਾਰਗ ਤੇ ਹੀ ਗਿਰ ਗਿਆ ਅਤੇ ਮਾਰਗ ਤੇ ਚੱਲਣ ਵਾਲੇ ਟ੍ਰੈਫਿਕ ਦੇ ਚਲਦਿਆਂ ਬੁਰੀ ਤਰ੍ਹਾਂ ਕੁਚਲਿਆ ਗਿਆ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਵੱਲੋਂ ਮਿਲੀ ਜਾਣਕਾਰੀ ਅਨੁਸਾਰ ਉਹਨਾਂ ਦਾ ਕਹਿਣਾ ਹੈ ਕਿ ਪਿੰਡ ਬੰਦਲੈੜੀ ਦੇ ਕੋਲ ਇੱਕ ਵਿਅਕਤੀ ਦੀ ਬਾਡੀ ਮਿਲੀ ਹੈ, ਉਸ ਦੀ ਪਹਿਚਾਣ ਨਹੀਂ ਹੋ ਰਹੀ। ਇੰਜ ਲੱਗਦਾ ਹੈ ਕਿ ਕਿਸੇ ਅਣਪਛਾਤੀ ਗੱਡੀ ਵੱਲੋਂ ਵਿਅਕਤੀ ਨੂੰ ਬੁਰੀ ਤਰ੍ਹਾਂ ਕੁਚਲ ਦਿੱਤਾ ਗਿਆ ਹੈ। ਸੜਕ ਸੁਰੱਖਿਆ ਫੋਰਸ ਵੱਲੋਂ 108 ਐਂਬੂਲੈਂਸ ਨੂੰ ਮੌਕੇ ਤੇ ਬੁਲਾ ਕੇ ਮ੍ਰਿਤਕ ਦੇ ਸਰੀਰ ਨੂੰ ਮੋਰਚਰੀ ਦੇ ਵਿੱਚ ਰਖਾ ਦਿੱਤਾ ਗਿਆ ਹੈ। ਐਂਬੂਲੈਂਸ ਅਟੈਂਡੈਂਟ ਜੀਵਨ ਕੁਮਾਰ ਦੀ ਮੰਨੀਏ ਤਾਂ ਉਸ ਦਾ ਕਹਿਣਾ ਹੈ ਕਿ ਮ੍ਰਿਤਕ ਦੀ ਪਹਿਚਾਣ ਨਹੀਂ ਹੋ ਪਾ ਰਹੀ, ਕਿਉਂਕਿ ਮ੍ਰਿਤਕ ਦੇ ਸਰੀਰ ਨੂੰ ਕਿਸੇ ਅਣਪਛਾਤੀ ਗੱਡੀ ਵੱਲੋਂ ਬੁਰੀ ਤਰ੍ਹਾਂ ਕੁਚਲ ਦਿੱਤਾ ਗਿਆ ਹੈ, ਜਿਸ ਦੇ ਚਲਦਿਆਂ ਮ੍ਰਿਤਕ ਦੀ ਪਹਿਚਾਣ ਕਰਨ ਵਿੱਚ ਕਾਫੀ ਦਿੱਕਤ ਆ ਰਹੀ ਹੈ। ਨੰਗਲ ਥਾਣਾ ਪੁਲਿਸ ਵੱਲੋਂ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਕੀ ਨਾਮ ਹੈ ਤੇ ਕਿੱਦਾਂ ਐਕਸੀਡੈਂਟ ਹੋਇਆ?
ਕਿਸੇ ਲੋਕਲ ਵਿਅਕਤੀ ਤੋਂ ਸੂਚਨਾ ਮਿਲੀ ਕਿ ਬੰਦਲੈੜੀ ਪਿੰਡ ਦੇ ਕੋਲ ਇੱਕ ਐਕਸੀਡੈਂਟ ਹੋਇਆ ਤੇ ਜਦੋਂ ਮੌਕੇ ਤੇ ਆ ਕੇ ਦੇਖਿਆ ਤੇ ਮੌਕਾ ਆ ਕੇ ਸੰਭਾਲਿਆ, ਬੰਦਾ ਬਿਲਕੁਲ ਡੈੱਡ ਸੀ ਤੇ ਐਂਬੂਲੈਂਸ ਨੂੰ ਫੋਨ ਕਰਕੇ ਉਹਦੇ ਬਾਅਦ ਡੈੱਡ ਬੋਡੀ ਹਸਪਤਾਲ ਭੇਜ ਦਿੱਤੀ ਤੇ ਅਗਲੀ ਕਾਰਵਾਈ ਥਾਣੇ ਦੀ ਹੁਣ ਉਹ ਜਾਰੀ ਹੈ।
ਪੁਲਿਸ ਜਿਹੜੀ ਕਰੂਗੀ?
ਪੁਲਿਸ ਅੱਗੇ ਦੀ ਕਾਰਵਾਈ ਕਰੂਗੀ ਥਾਣੇ।
ਠੀਕ ਹੈ, ਓਕੇ ਜੀ। ਬੋਡੀ ਨੂੰ ਲਿਆ ਗਿਆ, ਕੀ ਜਾਣਕਾਰੀ ਦਿਓ, ਕਿੱਥੇ ਐਕਸੀਡੈਂਟ ਹੋਇਆ ਹੈ?
ਮੇਰਾ ਨਾਮ ਜੀਵਨ ਹੈ ਜੀ। ਤਾਂ ਇਹ ਐਕਸੀਡੈਂਟ ਹੋਇਆ ਜੀ ਬੰਦਲੈੜੀ ਜੀ। ਹਾਂਜੀ, ਸਾਨੂੰ ਫੋਨ ਆਂਦਾ ਕਿ ਬੰਦਲੈੜੀ ਇੱਕ ਐਕਸੀਡੈਂਟ ਹੋਇਆ। ਅਸੀਂ ਜਦੋਂ ਸੀਨ ਮੌਕੇ ਤੇ ਪਹੁੰਚੇ, ਕੋਈ ਅਨਨੋਨ ਬੰਦਾ ਸੀ, ਕੋਈ ਅਣਪਛਾਤੀ ਗੱਡੀ ਮਾਰ ਗਈ। ਨਾ ਉਹਦਾ ਸਿਰ ਹੈ, ਨਾ ਕੋਈ ਪੈਰ ਹੈ, ਪਹਿਚਾਣ ਨਹੀਂ ਹੋ ਰਹੀ ਕਿ ਉਹ ਮੇਲ ਹੈ ਕਿ ਫੀਮੇਲ ਹੈ ਕੀ ਜੀ। ਬੁਰਾ ਬੁਰਾ ਹੀ ਹਾਲ ਹੈ ਜੀ ਡੈੱਡ ਬੋਡੀ ਦਾ।
ਤੁਹਾਨੂੰ ਫੋਨ ਕਿਹਨਾਂ ਦਾ ਆਉਂਦਾ ਹੈ?
ਸਾਨੂੰ ਕਿ ਪੁਲਿਸ ਨੇ ਕੀਤਾ 108 ਤੇ ਜੀ ਕਿ ਐਕਸੀਡੈਂਟ ਹੋਇਆ, ਇੱਥੇ ਪਹੁੰਚੋ।
ਐਸਐਸ।